ਪੂਜਯਾ ਸ੍ਰੀ ਮਹਾਰਾਜ ਰਾਮਸੰਦਰ ਰਾਜੀ ਮਹਾਰਾਜ ਦੇ ਆਦੇਸ਼ ਅਨੁਸਾਰ ਅਹੀਂ ਇਹ ਸਾਰਾ ਸਮਾਨ ਜਿਹੜਾ ਵੰਡਣ ਆਏ ਆਂ ਉਹਨਾਂ ਦੀ ਹੀ ਆਗਿਆ ਹੈ ਕਿ ਗਰੀਬ ਆਦਮੀ ਜਿੱਥੇ ਵੀ ਦੇਖਦੇ ਹੋ ਤੜਾ ਕਮ ਸਿਕੋਂ ਸਮਾਨ ਵਗੈਰਾ ਉਹਨਾਂ ਦੇ ਕੇ ਆਓ ਇਹਦੇ ਵਿੱਚ ਅਹੀਂ 5 ਗਲਾਸ 5 ਥਾਲੀਆਂ ਨੇ 5 ਚਮਚੇ 5 ਕਟੋਰੀਆਂ ਨੇ 50 ਰੁਪਏ ਦਾ ਨਕਦ ਵੀ ਨਾਲ ਵਿੱਚ ਹੈਗਾ ਇਹ ਸਮਾਨ ਸਾਰਾ ਹੀ ਦੇਣ ਵਾਸਤੇ ਉਹਨਾਂ ਦੀ ਹੀ ਕਿਰਪਾ ਹੈ ਉਹਨਾਂ ਦੇ ਵੱਲੋਂ ਅਹੀਂ ਦੇਣ ਆਏ ਆਂ ਸਮਾਜ ਪਰ ਲਾਈਦੇ ਆਪਾਂ ਜਿਸਾ ਉਹ ਸ਼ਹੀਦ ਪਰਿਵਾਰ ਫੰਡ ਜੋ ਚੱਲਦਾ ਹੈ ਫਿਰ ਜੰਮੂ ਕਸ਼ਮੀਰ ਵੱਲ ਜਾਂਦਾ ਹੈ ਉਧਰ ਚੱਲਦਾ ਹੈ ਫਿਰ ਕਈ ਗਰੀਬ ਕੰਨਿਆਂ ਦਾ ਅੰਦਾਂ ਤੇ ਉਹਨਾਂ ਨੂੰ ਵੀ ਸਮਾਨ ਵਗੈਰਾ ਆਪਾਂ ਦਿੰਨੇ ਆ ਉਸੇ ਦਬਾਰ ਤੋਂ ਇਹ ਕਾਫੀ ਕੰਮ ਹੁੰਦੇ ਰਹਿੰਦੇ ਆ ਜਿਸਾ ਬੇਵਾਹ ਔਰਤਾਂ ਕਈ ਆਪਣੇ ਔਰ ਲੱਗੇ ਚੀ ਹੋਈਂਦੀ ਐ ਨੂੰ ਆਟਾ ਵਗੈਰਾ ਵੀ ਇਸ ਤਰ੍ਹਾਂ ਦੇ ਇਹ ਸਾਰੇ ਕੰਮ ਹੋਰ ਵੀ ਕੋਈ ਮੁਹੱਈਆ ਕਰਵਾਇਆ ਜਾਏਗਾ ਇਹਨਾਂ ਨੂੰ ਫਿਰ ਗਾਂ ਤੋਂ ਕਪੜੇ ਵਗੈਰਾ ਵੀ ਰਾਸ਼ਨ ਵੀ ਦੇਾਂਗੇ ਆਪਾਂ ਜਲਦੀ ਹੀ ਦੇਾਂਗੇ ਕਪੜਾ ਵਗੈਰਾ ਵੀ ਨਾਲ ਦੇਾਂਗੇ ਇਹਨਾਂ ਨੂੰ ਪੁੱਛ ਲਾਂਗੇ ਜੇ ਬਰਤਨ ਦੀ ਔਰ ਲੜਾ ਦਾ ਬਰਤਨ ਵੀ ਦੇਾਂਗੇ ਔਰ ਦੇ ਦਾਂ